ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਬੈਨ ਲਗਾਉਣੀ ਦੱਸਦੇ ਹਾਂ ਵੀ ਤੁਸੀਂ ਇਹਦੀ ਕਿਸ ਤਰ੍ਹਾਂ ਬੈਨ ਲਗਾ ਸਕਦੇ ਹੋ। ਇਹ ਰਾਊਂਡ ਬੈਨ ਨਹੀਂ ਹੈਗੀ, ਸਿੰਪਲ ਬੈਨ ਆ ਇਹ। ਦੇਖੋ ਆਪਾਂ ਕਮੀਜ਼ ਕਟਿੰਗ ਕਰ ਰਹੇ ਹਾਂ, ਵੇਸਟਿੰਗ ਕੱਪੜੇ ਤੇ ਕਟਿੰਗ ਕਰ ਰਹੀ ਹਾਂ। ਸਾਢੇ ਸੱਤ ਇੰਚ ਆਪਾਂ ਤੀਰਾ ਲਿਆ ਜੀ, ਸਾਢੇ ਸੱਤ ਇੰਚ ਮੋਢੇ ਦੀ ਕਾਟ ਲਈ ਆ, ਜਿਹੜੀ ਮੈਂ ਦੇਖੋ ਅੱਧੇ ਇੰਚ ਦੀ ਬੈਕ ਵਾਲੀ ਕਾਟ ਪਾਈ ਆ, ਪੌਣੇ ਤਿੰਨ ਇੰਚ ਚੌੜਾਈ ਲਈ ਸੀਗੀ। ਠੀਕ ਹੈ ਜੀ, ਹੁਣ ਇਹਦੀ ਵੀ ਆਪਾਂ ਤਿੰਨ ਇੰਚ ਲਵਾਂਗੇ ਲੈਂਥ, ਪੌਣੇ ਤਿੰਨ ਲਵਾਂਗੇ ਚੌੜਾਈ ਫਰੰਟ ਵਾਲੇ ਦੀ। ਇਹਦੀ ਆਪਾਂ ਇਸ ਤਰ੍ਹਾਂ ਕੱਪੜੇ ਦੀ ਕਟਿੰਗ ਕਰਕੇ ਇਹਦੇ ਵਿੱਚ ਆਪਾਂ ਟੱਕ ਲਗਾਵਾਂਗੇ ਨੀਚੇ ਤੱਕ। ਠੀਕ ਹੈ, ਇੱਥੇ ਤੁਸੀਂ ਕੋਈ ਵੀ ਆਪਦੀ ਮੈਚਿੰਗ ਸੂਟ ਤਿਆਰ ਕਰ ਰਹੇ ਹੋ, ਲੈਸ ਲਗਾ ਰਹੇ ਹੋ, ਤੁਸੀਂ ਕੁਝ ਵੀ ਲਗਾ ਸਕਦੇ ਹੋ। ਠੀਕ ਹੈ, ਇਹਦੇ ਤੇ ਮੈਂ ਤੁਹਾਨੂੰ ਸਿਰਫ ਬੈਨ ਲਗਾਉਣੀ ਦੱਸ ਰਹੀ ਹਾਂ ਫਿਨਿਸ਼ਿੰਗ ਪੱਟੀ ਲਗਾ ਕੇ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਐਂਡ ਤੱਕ ਜ਼ਰੂਰ ਦੇਖਿਓ। ਇਸ ਤਰ੍ਹਾਂ ਕਰਕੇ ਦੇਖੋ ਮੈਂ ਇਹ ਫਿਨਿਸ਼ਿੰਗ ਪੱਟੀ ਰੱਖ ਕੇ ਲਗਾ ਰਹੀ ਹਾਂ। ਇਹ ਦੇਖੋ ਜੀ, ਸਿੱਧੀ ਸਾਈਡ ਤੇ ਰੱਖੀ ਹੈ ਮੈਂ, ਇੰਨੀ ਇੰਨੀ ਕੁ ਬਾਹਰ ਆ ਜੂਗੀ ਆਪਣੀ ਜਿੰਨੀ ਕੁ ਪਾਈਪਿੰਗ ਆਪਾਂ ਕੱਢਣੀ ਹੁੰਦੀ ਆ। ਠੀਕ ਹੈ ਜੀ, ਇੱਧਰਲੀ ਸਾਈਡ ਤੇ ਵੀ ਇਸ ਤਰ੍ਹਾਂ ਰੱਖ ਕੇ ਲਗਾਉਣੀ ਆ। ਇਹ ਦੇਖੋ ਜੀ, ਇਹ ਆਪਣੀ ਲੱਗ ਗਈ ਆ ਪੱਟੀ। ਠੀਕ ਹੈ ਜੀ, ਇਹਦੀ ਤੁਸੀਂ ਜਿੰਨੀ ਲੈਂਥ ਰੱਖਣੀ ਚਾਹੋ, ਸਾਢੇ ਸੱਤ, ਸੱਤ ਇੰਚ, ਅੱਠ ਇੰਚ, ਇਹ ਆਪਾਂ ਨੇ ਰੱਖ ਲਈ ਹੈ। ਇਹਦੇ ਵਿੱਚ ਆਪਾਂ ਇਸ ਤਰ੍ਹਾਂ ਕਰਕੇ ਕੱਪੜਾ ਲਗਾਵਾਂਗੇ। ਇਹ ਦੇਖੋ ਜੀ, ਇਹ ਆਪਾਂ ਨੇ ਲਗਾ ਲਿਆ। ਜਿੰਨਾ ਕੁ ਆਪਾਂ ਨੂੰ ਕੱਟ ਚਾਹੀਦਾ ਸੀ ਆਪਾਂ ਉਨਾ ਕੁ ਰੱਖਿਆ ਹੈਗਾ। ਠੀਕ ਹੈ ਜੀ, ਹੁਣ ਇਹਦੇ ਨਾਲ ਆਪਾਂ ਇਹ ਵਾਲਾ ਪੀਸ ਬੈਕ ਜੜ ਲਾਂਗੇ। ਠੀਕ ਹੈ ਜੀ, ਇਹ ਆਪਾਂ ਇਸ ਤਰ੍ਹਾਂ ਕਰਕੇ ਅੱਧੇ ਅੱਧੇ ਇੰਚ ਦੀ ਸੀਨ ਲਗਾ ਕੇ ਇਸ ਤਰ੍ਹਾਂ ਕਰਕੇ ਤੁਸੀਂ ਇਹ ਮਿਣਨਾ ਵੀ ਆਪਣਾ ਕਿੰਨਾ ਇਹ ਗਲਾ ਗਾ, ਬੈਨ ਕਿੰਨੀ ਲਗਾਉਣੀ ਆ। ਇਹ ਹੈਗਾ ਜੀ ਆਪਣਾ ਸਵਾ ਅੱਠ ਇੰਚ। ਠੀਕ ਹੈ ਜੀ, ਇਹ ਦੇਖੋ ਜੀ, ਇਹ ਬੈਨ ਆ ਗਈ। ਦੇਖੋ ਆਪਾਂ ਕਟਿੰਗ ਕਰ ਲਈ ਹੈ। ਇਹ ਰਾਉਂਡ ਬੈਨ ਨਹੀਂ ਹੈਗੀ, ਇਹ ਬਿਲਕੁਲ ਸਿੰਪਲ ਬੈਨ ਆ। ਥੋੜੀ ਜਿਹੀ ਆਪਾਂ ਸ਼ੇਪ ਦਿੱਤੀ ਹੋਈ ਹੈ ਇਹਦੇ ਵਿੱਚ। ਇਹ ਦੇਖੋ ਆਪਾਂ ਨੇ ਪ੍ਰੈਸ ਨਾਲ ਲਗਾ ਲਈ ਆ। ਇਹ ਦੇਖੋ ਜੀ, ਹੁਣ ਆਪਾਂ ਇਹਦੀ ਉੱਪਰਲੀ ਸਾਈਡ ਤੇ ਸੀਨ ਲਗਾਵਾਂਗੇ। ਬਿਲਕੁਲ ਗੁਲਾਈ ਨਹੀਂ ਦੇਣੀ, ਜਿਹੜੀ ਸਾਈਡਾਂ ਵਾਲੀ ਗੁਲਾਈ ਹੁੰਦੀ ਆ ਉਹ ਨਹੀਂ ਦੇਣੀ ਆ। ਇਸ ਤਰ੍ਹਾਂ ਕਰਕੇ ਤੁਸੀਂ ਬਾਹਰ ਕੱਢ ਦੇਣੀ ਆ ਮਸ਼ੀਨ। ਠੀਕ ਹੈ ਜੀ, ਅੱਧੇ ਅੱਧੇ ਇੰਚ ਦੀ ਕਟਿੰਗ ਕਰਕੇ ਛੱਡ ਕੇ ਕੱਪੜਾ, ਫਿਰ ਇਹਦੇ 'ਚ ਆਪਾਂ ਛੋਟੇ ਛੋਟੇ ਟੱਕ ਲਗਾਵਾਂਗੇ।
ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਨੀਚੇ ਵਾਲੀ ਸਾਈਡ ਇਹ ਆਪਾਂ ਕੁੜਤੇ ਦੇ ਨਾਲ, ਮਤਲਬ ਜੋ ਆਪਾਂ ਗਲਾ ਤਿਆਰ ਕਰ ਰਹੇ ਹਾਂ ਉਹਦੇ ਨਾਲ ਅਟੈਚ ਕਰਾਂਗੇ। ਇਸ ਤਰ੍ਹਾਂ ਕਰਕੇ ਟੱਕ ਲਗਾਉਣਾ ਇੱਕ। ਟੱਕ ਲਗਾਉਣ ਤੋਂ ਬਾਅਦ ਦੇਖੋ ਸਿੱਧਾ ਤੁਸੀਂ ਕੱਪੜਾ ਕਮੀ ਕਮੀਜ਼ ਵਾਲਾ ਕੱਪੜਾ ਰੱਖਣਾ ਇਸ ਤਰ੍ਹਾਂ ਕਰਕੇ। ਜਿਹੜਾ ਦੇਖੋ ਆਪਾਂ ਪੇਸਟਿੰਗ ਕੀਤਾ ਹੋਇਆ ਉਹ ਪਾਸਾ ਨਹੀਂ ਲੈਣਾ, ਦੂਸਰਾ ਕੱਪੜਾ ਲੈ ਕੇ ਇਸ ਤਰ੍ਹਾਂ ਕਰਕੇ ਇਹਦੀ ਸੀਨ ਲਗਾਉਣੀ ਆ। ਜਿਹੜਾ ਆਪਣਾ ਪੇਸਟਿੰਗ ਵਾਲਾ ਪਾਸਾ ਹੁੰਦਾ ਉਹ ਤੁਹਾਡਾ ਉੱਪਰਲੀ ਸਾਈਡ ਤੇ ਆਉਣਾ ਚਾਹੀਦਾ। ਇਸ ਤਰ੍ਹਾਂ ਕਰਕੇ ਆਪਾਂ ਅੱਧੇ ਅੱਧੇ ਇੰਚ ਦੀ ਸੀਨ ਲਗਾਵਾਂਗੇ। ਦੂਸਰੀ ਸਾਈਡ ਤੇ ਵੀ ਆਪਾਂ ਇਸ ਤਰ੍ਹਾਂ ਹੀ ਲਗਾਵਾਂਗੇ। ਇਹ ਦੇਖੋ ਜੀ, ਇਹ ਆਪਣੀ ਲੱਗ ਗਈ ਆ। ਹੁਣ ਦੇਖੋ ਜਿਹੜੀ ਆਪਾਂ ਨੇ ਇਹ ਫਿਨਿਸ਼ਿੰਗ ਦੇਣੀ ਆ, ਇਸ ਤਰ੍ਹਾਂ ਕਰਕੇ ਗੁਲਾਈ ਦੇਣੀ ਆ। ਬਿਲਕੁਲ ਦੇਖੋ ਤੁਸੀਂ ਇਸ ਤਰ੍ਹਾਂ ਰੱਖ ਕੇ ਜਿੱਥੇ ਆਪਣੀ ਪਾਈਪਿੰਗ ਕੱਢੀ ਹੋਈ ਆ ਬਿਲਕੁਲ ਉਹਦੇ ਨਾਲ ਨਾਲ ਸੀਨ ਲਗਾਉਣੀ ਆ। ਇਹ ਦੇਖੋ ਜੀ ਇਸ ਤਰ੍ਹਾਂ। ਇਹ ਦੇਖੋ ਜੀ ਇਸ ਤਰ੍ਹਾਂ ਬਣ ਕੇ ਇਹ ਰੈਡੀ। ਦੂਸਰੀ ਸਾਈਡ ਤੇ ਵੀ ਤੁਸੀਂ ਇਸ ਤਰ੍ਹਾਂ ਹੀ ਕਰਨਾ। ਦੇਖੋ ਇਹ ਦੇਖੋ ਜੀ, ਇਹ ਆਪਣਾ ਹੁਣ ਆਪਾਂ ਇਹਨੂੰ ਦੱਬ ਦਾਂਗੇ ਇਹ ਵਾਲੀ ਸੀਨ ਨੂੰ। ਇਹ ਦੇਖੋ ਜੀ, ਆਪਾਂ ਰਾਉਂਡ ਬੈਨ ਲਗਾਉਣੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।